ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕਰਨਲ ਪੁਸ਼ਪਿੰਦਰ ਸਿੰਘ ਬਾਠ ਅਤੇ ਉਸ ਦੇ ਲੜਕੇ ਦੀ ਹੋਈ ਕੁੱਟਮਾਰ ਦੇ ਮਾਮਲੇ ਨੂੰ ਲੈ ਕੇ ਆਇਆ ਵੱਡਾ ਮੋੜ, ਕਿਉਂਕਿ ਜਿਨ੍ਹਾਂ ਪੁਲਿਸ ਮੁਲਾਜ਼ਮਾਂ ਨੇ ਤੇਰਾਂ ਚੌਦਾਂ ਮਾਰਚ ਦੀ ਰਾਤ ਨੂੰ ਕਰਨਲ ਬਾਠ ਅਤੇ ਉਸ ਦੇ ਲੜਕੇ ਦੇ ਨਾਲ ਕੁੱਟਮਾਰ ਕੀਤੀ ਸੀ, ਉਹਨਾਂ ਵੱਲੋਂ ਦਰਵਾਜ਼ਾ ਖੜਕਾ ਖੜਕਾਇਆ ਗਿਆ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ। ਲੇਕਿਨ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਵੱਡਾ ਝਟਕਾ ਦਿੱਤਾ ਹੈ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ, ਕਿਉਂਕਿ ਪਹਿਲਾਂ ਹੀ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਧਰਮ ਪਤਨੀ ਕਹਿ ਰਹੇ ਸੀ ਕਿ ਸਾਨੂੰ ਪੰਜਾਬ ਪੁਲਿਸ ਪੰਜਾਬ ਪੁਲਿਸ ਪ੍ਰਸ਼ਾਸਨ ਉੱਤੇ ਯਕੀਨ ਹੀ ਨਹੀਂ ਕਿ ਜਿਹੜੀ ਇਹਨਾਂ ਵੱਲੋਂ ਸਿੱਟ ਬਿਠਾਈ ਗਈ ਹੈ, ਇਸ ਕਰਕੇ ਇਸ ਮਾਮਲੇ ਦੀ ਜਾਂਚ ਸੀਬੀਆਈ ਵੱਲੋਂ ਹੋਣੀ ਚਾਹੀਦੀ ਹੈ। ਲੇਕਿਨ ਇੱਕ ਨਵਾਂ ਮੋੜ ਆਇਆ ਹੈ ਇਸ ਮਾਮਲੇ ਨੂੰ ਲੈ ਕੇ, ਕਿਉਂਕਿ ਇਸ ਮਾਮਲੇ ਦੇ ਵਿੱਚ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਜਿਹੜੀ ਹੈ ਉਹ ਤੱਤੀ ਹੋ ਗਈ ਹੈ। ਤੱਤੀ ਹੋਵੇ ਵੀ ਕਿਉਂ ਨਾ, ਇੱਕ ਪਾਸੇ ਪੰਜਾਬ ਪੁਲਿਸ ਵੱਲੋਂ ਕੁੱਟਮਾਰ ਕੀਤੀ ਗਈ ਕਰਨਲ ਦੇ ਅਤੇ ਕਰਨਲ ਦੇ ਲੜਕੇ ਦੇ ਨਾਲ ਤੇਰਾਂ ਚੌਦਾਂ ਮਾਰਚ ਦੀ ਰਾਤ ਨੂੰ, ਕਿਉਂਕਿ ਉਹਨਾਂ ਦੀ ਧਰਮ ਪਤਨੀ ਨੇ ਕਿਹਾ ਸੀ ਕਿ ਓਨੀ ਦੇਰ ਤੱਕ ਮੈਂ ਚੁੱਪ ਨਹੀਂ ਬੈਠਾਂਗੀ ਜਿੰਨੀ ਦੇਰ ਤੱਕ ਇਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਨਹੀਂ ਚਲੇ ਜਾਂਦੇ, ਸਸਪੈਂਡ ਨਹੀਂ ਹੋ ਜਾਂਦੇ, ਮੁਅੱਤਲ ਨਹੀਂ ਹੋ ਜਾਂਦੇ। ਜੇਕਰ ਇੱਕ ਜਿਹੜੇ ਦੇਸ਼ ਦੇ ਰਖਵਾਲਿਆਂ ਦੇ ਨਾਲ ਇਸ ਤਰ੍ਹਾਂ ਬਦਤਮੀਜ਼ੀ ਕਰਦੇ ਨੇ, ਕੁੱਟਮਾਰ ਕਰਦੇ ਨੇ, ਜਿਵੇਂ ਅੱਜ ਇੱਕ ਏਐਸਆਈ ਨੂੰ ਜਿਹੜਾ ਸਸਪੈਂਡ ਕੀਤਾ ਗਿਆ, ਏਐਸਆਈ ਦੇ ਨਾਲ ਇੱਕ ਕਾਂਸਟੇਬਲ ਵੀ ਸਸਪੈਂਡ ਹੋਇਆ ਜਿਸ ਨੇ ਇੱਕ ਮਹਿਲਾ ਨੂੰ ਥੱਪੜ ਮਾਰ ਦਿੱਤਾ, ਇੱਕ ਨਹੀਂ ਦੋ ਤੋਂ ਤਿੰਨ ਥੱਪੜ ਮਾਰੇ। ਪੰਜਾਬ ਪੁਲਿਸ ਦੇ ਇਹ ਕਾਰਨਾਮੇ ਨੇ। ਲੇਕਿਨ ਅੱਜ ਜਿਹੜਾ ਝਟਕਾ ਲੱਗਿਆ ਹੈ ਉਹਨਾਂ ਬਾਰਾਂ ਮੁਲਾਜ਼ਮਾਂ ਨੂੰ ਜਿਹੜੇ ਮੁਲਜ਼ਮ ਨੇ, ਜਿਨ੍ਹਾਂ ਉੱਤੇ ਐਫ ਆਈ ਆਰ ਹੈ। ਪਹਿਲਾਂ ਤਾਂ ਪੁਲਿਸ ਪ੍ਰਸ਼ਾਸਨ ਜਿਹੜਾ ਐਫ ਆਈ ਆਰ ਨਹੀਂ ਕੱਟ ਰਿਹਾ ਸੀ, ਖਾਸ ਕਰਕੇ ਐਸਐਸਪੀ ਨਾਨਕ ਸਿੰਘ ਨਾਨਕ ਸਿੰਘ ਵੱਲੋਂ ਸਾਰਾ ਜਿਹੜਾ ਮਾਮਲਾ ਹੈ ਠੰਡੇ ਬਸਤੇ ਵਿੱਚ ਪਾਇਆ ਜਾ ਰਿਹਾ ਸੀ। ਸਿੱਟ ਵੀ ਬਦਲ ਦਿੱਤੀ ਗਈ ਹੈ। ਸਿੱਟ ਦੇ ਵੱਡੇ ਆਗੂ ਨੇ ਕਹਿ ਦਿੱਤਾ ਹੈ, ਜਿਹੜੇ ਆਈਪੀਐਸ ਅਫਸਰ ਨੇ, ਉਹ ਕਹਿੰਦੇ ਨੇ ਕਿ ਮੈਂ ਜਾਂਚ ਬਹੁਤ ਵਧੀਆ ਤਰੀਕੇ ਦੇ ਨਾਲ ਕਰਾਂਗਾ। ਧਰਮ ਪਤਨੀ ਕਹਿੰਦੀ ਹੈ ਕਿ ਜੇਕਰ ਨਹੀਂ ਜਾਂਚ ਹੋਵੇਗੀ, ਅਸੀਂ ਸੀਬੀਆਈ ਦਾ ਜਿਹੜਾ ਦਰਵਾਜ਼ਾ ਖੜਕਾਵਾਂਗੇ, ਉੱਥੋਂ ਜਾਂਚ ਕਰਵਾਵਾਂਗੇ, ਅਸੀਂ ਚੁੱਪ ਬੈਠਣ ਵਾਲਿਆਂ ਦੇ ਵਿੱਚੋਂ ਨਹੀਂ। ਲੇਕਿਨ ਅੱਜ ਜਿਹੜਾ ਝਟਕਾ ਦਿੱਤਾ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਐਸਐਚਓ ਰੌਣੀ ਸਿੰਘ ਨੂੰ, ਅੱਜ ਉਸ ਦੀ ਜ਼ਮਾਨਤ ਖਾਰਜ ਕਰ ਦਿੱਤੀ ਹੈ, ਯਾਨੀ ਕਿ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਾਣਾ ਪਵੇਗਾ ਐਸਐਚਓ ਰੌਣੀ ਸਿੰਘ ਨੂੰ, ਕਿਉਂਕਿ ਰੌਣੀ ਸਿੰਘ ਵੱਲੋਂ ਵੀ ਥੱਪੜਬਾਜ਼ੀ ਕੀਤੀ ਗਈ।
ਉਹਨਾਂ ਨੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ ਸੀ ਖੜਕਾਇਆ ਗਿਆ ਸੀ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਦਲੀਲਾਂ ਅਤੇ ਅਪੀਲਾਂ ਵੀ ਹੋਈਆਂ, ਜਿਹੜੇ ਵਕੀਲ ਇੰਸਪੈਕਟਰ ਰੌਣੀ ਨੇ ਕੀਤੇ ਕਿ ਨਹੀਂ ਭਾਈ, ਪਹਿਲਾਂ ਜਿਹੜਾ ਧੱਕਾ ਮੁੱਕੀ ਪੁਸ਼ਪਿੰਦਰ ਬਾਠ ਅਤੇ ਉਸ ਦੇ ਲੜਕੇ ਵੱਲੋਂ ਕੀਤੀ। ਲੇਕਿਨ ਇੱਧਰ ਸਾਰੇ ਐਵੀਡੈਂਸਾਂ ਦੇ ਆਧਾਰ ਤੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਇੰਸਪੈਕਟਰ ਐਸਐਚਓ ਰੌਣੀ ਦੀ ਜ਼ਮਾਨਤ ਰੱਦ ਕਰ ਦਿੱਤੀ ਹੈ। ਹੁਣ ਕਿੱਥੇ ਜਾਣਗੇ ਰੌਣੀ? ਕਿਉਂਕਿ ਰੌਣੀ ਆਪਣੇ ਆਪ ਨੂੰ ਸਹੀ ਸਾਬਤ ਕਰਨਾ ਚਾਹੁੰਦੇ ਨੇ। ਹਾਲਾਂਕਿ ਸੋਸ਼ਲ ਮੀਡੀਆ ਤੇ ਵੀਡੀਓ ਵੀ ਵਾਇਰਲ ਹੋਈਆਂ ਕਿ ਸਾਰੇ ਮੁਲਾਜ਼ਮ ਪੁਸ਼ਪਿੰਦਰ ਬਾਠ ਦੀ ਧਰਮ ਪਤਨੀ ਜਸਵਿੰਦਰ ਕੌਰ ਬਾਠ ਦੇ ਕੋਲੋਂ ਮਾਫੀ ਮੰਗ ਰਹੇ ਸੀ ਵੀਡੀਓ ਕਾਲ ਕਰਕੇ। ਉਹ ਵੀਡੀਓ ਨਸ਼ਰ ਵੀ ਹੋਈਆਂ ਸੋਸ਼ਲ ਮੀਡੀਆ ਤੇ। ਅੱਜ ਰੌਣੀ ਨੂੰ ਬੜਾ ਵੱਡਾ ਝਟਕਾ ਲੱਗਿਆ ਹੈ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਉਹ ਜ਼ਮਾਨਤ ਬਿਲਕੁਲ ਖਾਰਜ ਕਰ ਦਿੱਤੀ ਹੈ। ਧੰਨ-